ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਆ ਤੁਹਾਡੇ ਵਾਸਤੇ ਆਪਾਂ ਘਰੇਲੂ ਚੱਲੀ ਵੀ ਲੰਡੀ ਜੀਪ ਲਿਆਂਦੀ ਆ। ਬਹੁਤ ਵੀਰਾਂ ਦੀ ਡਿਮਾਂਡ ਸੀ ਯਾਰ, ਸਾਨੂੰ ਘਰੋਂ ਲੱਭ ਕੇ ਦਿਓ, ਤੇ ਆ ਤੁਹਾਡੀ ਡਿਮਾਂਡ ਕਰਤੀ ਪੂਰੀ। ਤੇ ਵੱਧ ਜਾਣਕਾਰੀ ਆਪਾਂ ਬਾਈਆਂ ਤੋਂ ਲੈਣੇ ਆ ਤੇ ਬਾਈਆਂ ਨਾਲ ਕਰਦੇ ਆ ਗੱਲਬਾਤ। ਜੀ ਬਾਈ ਜੀ, ਕਿੰਨੇ ਮਾਡਲ ਜੀਪ?
ਇਹ ਬਾਈ 85 ਮਾਡਲ ਆ ਜੀ।
ਠੀਕ ਆ, 85 ਮਾਡਲ ਆ ਗਈ। ਇੰਜਨ ਗੇਅਰ ਕਿਹੜਾ ਬਾਈ?
DI 585 ਦਾ ਇੰਜਨ ਆ।
ਠੀਕ ਆ।
3+1 ਗੇਅਰ ਆ।
ਠੀਕ ਆ ਜੀ। ਤੇ ਚਲਾਈ ਚਲੂਈ ਚ ਕਿਵੇਂ ਬਾਈ?
ਬਾਈ ਇੰਜਨ ਗੇਅਰ ਦੀ ਗੱਡੀ ਪੂਰੀ ਓਕੇ ਆ, ਚਲਾਈ ਦੀ ਵੀ ਓਕੇ ਆ।
ਠੀਕ ਆ। ਤੇ
ਬਾਕੀ ਜੇ ਕਿਸੇ ਨੇ ਲੈਣੀ ਹੋਈ, ਆ ਕੇ ਚੈੱਕ ਕਰ ਲਿਓ, ਚਲਾ ਕੇ ਦੇਖ ਲਿਓ, ਤੁਹਾਨੂੰ ਆਪੇ ਪਤਾ ਲੱਗ ਜੂ।
ਠੀਕ ਆ। ਤੇ ਕੰਡੀਸ਼ਨ ਵੀ ਚੈੱਕ ਕਰਾ ਦੇ।
ਬਾਈ ਮੈਟਿੰਗ ਮੂਟਿੰਗ ਵੀ ਕਰਾਈ ਹੋਈ ਆ।
ਹਾਂ।
ਕੰਮ ਪੂਰਾ ਓਕੇ ਆ।
ਲੈ ਬਾਕੀ ਚੈੱਕ ਕਰਾ ਦੇ ਤੂੰ ਸਾਰਾ। ਡੈਕ ਡੁੱਕ ਵੀ ਬਾਈਆਂ ਨੇ ਲਵਾਇਆ ਵਾ, ਠੀਕ ਆ। ਬਾਕੀ ਇਧਰੋਂ ਪਿੱਛੋਂ ਪੁੱਛੋਂ ਸਾਰੀ ਚੈੱਕ ਕਰਾ ਦੇ। ਪੰਜਾਬ ਆ ਬਾਈ ਨੰਬਰ ਇਹ?
ਹਾਂ ਬਾਈ, ਪੰਜਾਬ ਆ, ਜਿਹੜੇ ਪਹਿਲਾ ਨੰਬਰ ਚੱਲਦੇ ਹੁੰਦੇ ਸੀ, PB ਉਹ 5415।
ਠੀਕ। ਠੀਕ ਆ। ਤੇ ਬਾਈ ਡਿਮਾਂਡ ਕੀ ਹੈ ਇਹਦੀ?
ਡਿਮਾਂਡ ਵੀਰੇ ਇਹਦੀ ਆਪਾਂ 2 ਲੱਖ ਆ, ਬਾਕੀ ਯਾਰ ਮੌਕੇ ਤੇ ਕੋਈ ਨਹੀਂ, ਮਾਣ ਤਾਣ ਕਰ ਦਾਂਗੇ ਜਿੰਨਾ ਹੋਊਗਾ।
ਠੀਕ ਆ। ਤੇ ਬਾਈ ਕਹਿੰਦੇ ਮੌਕੇ ਤੇ ਕਰ ਦਾਂਗੇ ਮਾਣ ਤਾਨ, 2 ਲੱਖ ਨੂੰ ਰੱਖ ਦੇਣਾ ਡਿਮਾਂਡ ਬਾਈ।
ਹਾਂ।
ਤੇ ਨੰਬਰ ਬੋਲ ਦਿਓ ਬਾਈ ਇੱਕ ਵਾਰ।
ਨੰਬਰ ਬਾਈ 90417 068।
ਹਾਂਜੀ। ਠੀਕ ਆ ਜੀ। ਤੇ ਖੜੀ ਕਿੱਥੇ ਆ? ਪਿੰਡ ਚੀਮਾ, ਜ਼ਿਲ੍ਹਾ ਨੂੰ ਪੈਂਦਾ ਬਰਨਾਲਾ। ਬਾਈਆਂ ਨਾਲ ਕਰ ਸਕਦਾ ਸੰਪਰਕ। ਰੇਟ ਵੀ ਕੋਈ ਬਾਹਲਾ ਨਹੀਂ ਹੋਏਗਾ ਤੇ ਬਾਈ ਕਹਿੰਦੇ ਘਟਾ ਦਾਂਗੇ ਤੇ ਤਸੱਲੀ ਕਰਾ ਕੇ ਆ ਵੀ ਜੀਪ ਲਿਜਾ ਸਕਦਾ। ਠੀਕ ਆ, ਬਾਈ ਕਹਿੰਦੇ ਚਲਾ ਚਲੂ ਕੇ ਤਸੱਲੀ ਕਰਕੇ ਦੇਵਾਂਗੇ, ਐਵੇਂ ਜੀਪ ਦਿੰਦੇ ਨਹੀਂ। ਠੀਕ ਆ।
ਹਾਂ ਬਾਈ, ਪਹਿਲਾਂ ਆ ਕੇ ਚੈੱਕ ਕਰਿਓ ਵੀ ਜੀਪ ਪੂਰੀ ਓਕੇ ਆ, ਫੇਰ ਗੱਲ ਕਰਿਓ।
ਤੇ ਕੰਡੀਸ਼ਨ ਦੀ ਤੁਸੀਂ ਚੈੱਕ ਕਰ ਸਕਦੇ ਵੀਡੀਓ ਦੇ ਵਿੱਚ, ਆਪਾਂ ਨੂੰ ਕਹਿਣ ਦੀ ਲੋੜ ਨਹੀਂ ਹੈਗੀ, ਠੀਕ ਆ। ਤੇ ਬਾਕੀ ਅੱਜ ਦੀ ਵੀਡੀਓ ਕਿੱਦਾਂ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਦੱਸਣਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। Son of Dhaliwal, ਧੰਨਵਾਦ ਜੀ।